ਨੈਸ਼ਨਲ ਕਾਂਗਰਸ ਜਿੰਦਾਬਾਦ। ਸਰਦਾਰ ਗੁਰਜੀਤ ਸਿੰਘ ਔਜਲਾ ਜਿੰਦਾਬਾਦ। ਜਾਤ ਪੇ ਨਾ ਪਾਤ ਪੇ, ਜਾਤ ਪੇ ਨਾ ਪਾਤ ਪੇ। ਸ਼੍ਰੀ ਜੁਗਲ ਕਿਸ਼ੋਰ ਜੀ ਸ਼ਰਮਾ ਜਿੰਦਾਬਾਦ। ਸ਼੍ਰੀ ਜੁਗਲ ਕਿਸ਼ੋਰ ਜੀ ਸ਼ਰਮਾ।
ਇੰਡੀਅਨ ਨੈਸ਼ਨਲ ਕਾਂਗਰਸ ਇੰਡੀਅਨ ਨੈਸ਼ਨਲ ਕਾਂਗਰਸ
ਜਿੰਦਾਬਾਦ। ਜਿੰਦਾਬਾਦ। ਔਰ
ਇੰਡੀਅਨ ਨੈਸ਼ਨਲ ਕਾਂਗਰਸ ਪਾਰਟੀ
ਮੈਂ ਇੰਨਾ ਹੀ ਕਹਿੰਦਾ ਹੋਇਆ, ਹੁਣ ਡਾਕਟਰ ਰਾਜਕੁਮਾਰ
ਡਾਕਟਰ ਰਾਜਕੁਮਾਰ ਵੇਰਕਾ ਜਿੰਦਾਬਾਦ। ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। ਡਾਕਟਰ ਰਾਜਕੁਮਾਰ ਵੇਰਕਾ ਜਿੰਦਾਬਾਦ। ਰਾਮਦੀਪ ਭੂੰਦੜ ਜਿੰਦਾਬਾਦ।
ਪਰਿਵਾਰ ਦੇ ਮੈਂਬਰ ਡਾਕਟਰ ਰਾਜਕੁਮਾਰ ਜੀ ਵੇਰਕਾ, ਉਹਨਾਂ ਦੇ ਨਾਲ ਸਾਬਕਾ ਐਮਐਲਏ ਬਾਊ ਜੁਗਲ ਕਿਸ਼ੋਰ ਜੀ ਸ਼ਰਮਾ, ਉਹਨਾਂ ਦੇ ਨਾਲ ਸਾਡੇ ਨੌਜਵਾਨ ਸਾਥੀ ਸ੍ਰੀ ਦਰੇਸ਼ ਬੱਸੀ ਜੀ, ਸਾਬਕਾ ਚੇਅਰਮੈਨ, ਉਹਨਾਂ ਦੇ ਨਾਲ ਆਏ ਹੋਏ ਡਿਸਟ੍ਰਿਕਟ ਕਾਂਗਰਸ ਦੇ ਹੋਰ ਆਗੂ ਸਾਹਿਬਾਨ
ਸੰਜੀਵ ਅਰੋੜਾ ਜੀ,
ਸ੍ਰੀ ਸੰਜੀਵ ਅਰੋੜਾ ਜੀ, ਚਮਨ ਲਾਲ ਜੀ, ਹਰਜਿੰਦਰ ਸਿੰਘ ਜੀ, ਸਵਾਨੀ ਜੀ, ਉਹ ਸਾਰਿਆਂ ਨੂੰ ਮੈਂ ਆਪਣੇ ਇਸ ਇਲਾਕੇ ਦੀ ਸਮੂਹ ਸੰਗਤ ਵੱਲੋਂ ਜੀ ਆਇਆਂ ਆਖਦਾ ਹਾਂ। ਮੈਂ ਜ਼ਿਆਦਾ ਕੋਈ ਗੱਲ ਨਹੀਂ ਕਰਨਾ ਕਿਉਂਕਿ ਸਾਡੇ ਸੀਨੀਅਰ ਆਗੂ ਬੈਠੇ ਨੇ। ਇਹ ਤੁਹਾਡੇ ਨਾਲ ਜਿੱਥੇ ਆਪਣੇ ਕਿ ਇਹ ਵਰਗ ਦਾ ਬਣ ਜਵੇ, ਇਸ ਵਰਗ ਦਾ ਬਣ ਜਵੇ, ਇੱਥੇ ਜਿਹੜੀ ਵੀ ਚੀਜ਼ ਬਣੂਗੀ ਸਾਂਝੀ ਬਣੂਗੀ। ਵੇਰਕੇ ਦੇ ਲੋਕ ਇਕਜੁੱਟ ਨੇ ਹਮੇਸ਼ਾ। ਸਾਡੇ ਆਪਸੀ ਜਿਹੜਾ ਪਿਆਰ ਭਾਈਚਾਰਾ ਬਹੁਤ ਜ਼ਿਆਦਾ ਵਾ, ਅਸੀਂ ਉਸੇ ਚੀਜ਼ ਨੂੰ ਬਰਕਰਾਰ ਰੱਖਣਾ ਵਾ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਦਾ ਵਾਂ, ਸਾਡੀਆਂ ਆਬਾਦੀ ਦੀਆਂ ਜਿਹੜੀਆਂ ਸ਼ਮਸ਼ਾਨ ਘਾਟ ਆ, ਵੇਖੋ ਪ੍ਰਮਾਤਮਾ ਨੇ ਆਪ ਬਖਸ਼ਿਸ਼ ਕੀਤੀ ਕਿ ਅੱਜ ਤੱਕ ਸੱਤਰ ਸਾਲ ਹੋ ਗਏ ਆ, ਉੱਥੇ ਡਿਵੈਲਪਮੈਂਟ ਦੇ ਕੰਮ ਨਹੀਂ ਹੋਏ, ਉਹ ਸਾਰੇ ਕੰਮ ਹੋਏ ਆ। ਉੱਥੇ ਟੇਬਲ ਲੱਗੇ ਆ, ਉੱਥੇ ਪਾਣੀ ਵਾਲੀ ਟੈਂਕੀ ਲੱਗੀ ਆ, ਉੱਥੇ ਲੈਟਰਿਨ ਬਾਥਰੂਮ ਬਣ ਗਏ ਆ। ਉਹਦਾ ਜਿਹੜਾ ਰਸਤਾ ਸੀ, ਉਹ ਰਸਤੇ ਦੀ ਪ੍ਰੋਬਲਮ ਹੈਗੀ ਸੀ। ਉਹ ਰਸਤੇ ਦੀ ਜਿਹੜੀ ਪ੍ਰੋਬਲਮ ਸੀ ਪੰਦਰਾਂ ਵੀਹ ਦਿਨ ਪਹਿਲਾਂ। ਹੁਣ ਮੇਰੀ ਗੱਲ ਸੁਣੋ, ਸਰਕਾਰ ਆਮ ਆਦਮੀ ਪਾਰਟੀ ਦੀ, ਉਹਦਾ ਉਦਘਾਟਨ ਕੌਣ ਕਰਦਾ ਆ? ਕਾਂਗਰਸੀ ਵਰਸ- ਕਾਂਗਰਸੀ ਵਰਕਰ। ਬੋਲੇ ਸੋ ਨਿਹਾਲ। ਪਰਲੇ ਪਾਸੇ, ਉੱਥੇ ਦੂਜੇ ਪਾਸੇ
ਜਾ ਰਹੇ ਨੇ। ਅਸੀਂ ਸਾਰੇ ਤਕੜੇ ਹੋਈਏ। ਇਸ ਸਰਕਾਰ ਨੂੰ ਚੱਲਦਾ ਕਰਨ ਵਾਸਤੇ ਅਸੀਂ ਉਹਨਾਂ ਨੂੰ ਇਹ ਜਿਹੜਾ ਇੱਕ ਤਰੀਕ ਨੂੰ ਵੋਟਾਂ ਪਾਣੀਆਂ, ਜਿਹੜਾ ਤੁਸੀਂ ਬਾਨਵੇਂ ਸੀਟਾਂ ਦਾ ਮੈਂਡੇਟ ਦਿੱਤਾ ਸੀ ਲੋਕਾਂ ਨੇ ਇੱਥੇ, ਪੰਜਾਬ ਦੇ ਲੋਕਾਂ ਨੇ, ਉਹਨਾਂ ਨੂੰ ਪਤਾ ਲੱਗੇ ਕਿ ਪੰਜਾਬ ਦੇ ਲੋਕ ਅੱਜ ਇਸ ਸਰਕਾਰ ਤੋਂ ਨਿਰਾਸ਼ ਨੇ। ਨਾ ਇਸ ਸਰਕਾਰ ਦਾ ਪੰਜਾਬ ਦੇ ਵਿੱਚ ਕੋਈ ਲਾਅ ਐਂਡ ਆਰਡਰ ਆਏ। ਲੋਕ ਲੋਕਾਂ ਨੂੰ ਫਿਰੌਤੀਆਂ ਦੇ ਫੋਨ ਆਉਂਦੇ ਨੇ, ਕੋਈ ਘਰੋਂ ਨਿਕਲਦਾ ਕੋਈ ਸੇਫ ਹੀ ਨਹੀਂ, ਪਤਾ ਨਹੀਂ ਵਾਪਸ ਆਉਣਾ ਹੈ ਕਿ ਨਹੀਂ ਆਉਣਾ। ਅੱਜ ਜਿਹੜੇ ਚੁਰਾਸੀ ਦੇ ਹਾਲਾਤ ਸੀ, ਅੱਜ ਉਹ ਸਾਡੇ ਪੰਜਾਬ ਦੇ ਹਾਲਾਤ ਦੁਬਾਰਾ ਆ ਗਏ ਨੇ।
ਅਸੀਂ ਸਾਰੇ ਇਕੱਠੇ ਹੋਈਏ, ਔਜਲਾ ਸਾਹਿਬ ਨੂੰ ਇੱਕ ਤਰੀਕ ਨੂੰ ਦੱਬ ਕੇ ਵੋਟਾਂ ਪਾਈਏ ਔਰ ਚਾਰ ਤਰੀਕ ਨੂੰ ਜਸ਼ਨ ਮਨਾਈਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੋਟ ਪਾ ਕੇ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਬਣਾਈਏ, ਉਹਨਾਂ ਨੂੰ ਉੱਪਰ ਸਰਕਾਰ ਦੇ ਵਿੱਚ ਭੇਜੀਏ ਤਾਂ ਜੋ ਕਾਂਗਰਸ ਦੇ ਉੱਪਰ ਵੀ ਸਰਕਾਰ ਬਣ ਸਕੇ। ਉਹ ਸਾਡੇ ਅੰਮ੍ਰਿਤਸਰ ਦੇ, ਪੰਜਾਬ ਦੇ ਕੋਈ ਵੱਡੇ ਮੰਤਰੀ ਬਣ ਕੇ ਆਉਣ ਤਾਂ ਜੋ ਆਪਣੇ ਅੰਮ੍ਰਿਤਸਰ ਦਾ ਜਿਹੜਾ ਵਿਕਾਸ ਹੋ ਸਕੇ। ਤੇ ਇੰਨੀ ਬੇਨਤੀ ਕਰਦਾ ਆ ਕਿ ਸਾਰਿਆਂ ਨੂੰ ਬੇਨਤੀ ਕਰਦਾ ਕਿ ਗੁਰਜੀਤ ਸਿੰਘ ਔਜਲਾ ਨੂੰ ਵੋਟ ਪਾਓ ਤੇ ਕਾਮਯਾਬ ਬਣਾਓ। ਵਾਹਿਗੁਰੂ ਜੀ ਕਾ ਖਾਲਸਾ।
ਹਿੰਦੁਸਤਾਨ ਨੂੰ ਬਚਾਉਣਾ ਹੈ। ਅੱਜ ਅੱਜ ਦਾ ਟਾਈਮ ਹੈ, ਹਿੰਦੁਸਤਾਨ ਨੂੰ ਬਚਾ ਬਚਾਉਣ ਵਾਸਤੇ ਆ ਗਿਆ। ਔਰ ਮੈਂ ਧੰਨਵਾਦ ਕਰਦਾ ਹਾਂ ਹੁੰਦਲ ਜੀ ਦਾ ਕਿ ਬਾਰ ਬਾਰ ਬੁਲਾ ਕੇ ਬੁਲਾ ਕੇ ਤੁਹਾਡੇ ਦਰਸ਼ਨ ਵੀ ਕਰਾਉਂਦੇ ਨੇ। ਔਰ ਮੈਨੂੰ ਆਸ ਹੈ ਤੁਸੀਂ ਪਹਿਲੀ ਤਰੀਕ ਨੂੰ ਕਾਂਗਰਸ ਨੂੰ ਵੋਟਾਂ ਪਾ ਕੇ ਹਿੰਦੁਸਤਾਨ 'ਚ ਇੱਕ ਚੰਗਾ ਸਰਕਾਰ ਬਣਾਓਗੇ ਔਰ ਦੇਸ਼ ਨੂੰ ਅੱਗੇ ਲੈ ਕੇ ਜਾਓਗੇ। ਜੈ ਹਿੰਦ।
ਹੁਣ ਵੀ ਅਸੀਂ ਮੋਢੇ ਨਾਲ ਮੋਢਾ ਲਾ ਕੇ ਰਲ ਕੇ ਹੰਭਲਾ ਮਾਰਨਾ ਹੈ। ਪਹਿਲੀ ਜੂਨ ਨੂੰ ਇਲੈਕਸ਼ਨ ਹੈ। ਪਹਿਲੀ ਜੂਨ ਨੂੰ ਪੰਜੇ ਦੇ ਨਿਸ਼ਾਨ ਤੇ ਬਟਨ ਦਬਾ ਕੇ ਅਸੀਂ ਸਰਦਾਰ ਗੁਰਜੀਤ ਸਿੰਘ ਔਜਲਾ ਨੂੰ ਕਾਮਯਾਬ ਕਰਨਾ ਹੈ ਤੇ ਇਹਨਾਂ ਨੂੰ ਮੈਂਬਰ ਪਾਰਲੀਮੈਂਟ ਦੇ ਵਿੱਚ ਭੇਜਣਾ ਹੈ। ਧੰਨਵਾਦ, ਜੈ ਹਿੰਦ, ਸਤਿ ਸ੍ਰੀ ਅਕਾਲ।
ਅੱਜ ਦੇ ਮੁੱਖ ਮਹਿਮਾਨ ਡਾਕਟਰ ਰਾਜਕੁਮਾਰ ਜੀ ਵੇਰਕਾ ਪਹੁੰਚਣ ਵਾਲੇ ਹਨ। ਬਹੁਤ ਜੁਗਲ ਕਿਸ਼ੋਰ ਜੀ ਸ਼ਰਮਾ, ਸ੍ਰੀ ਦਿਨੇਸ਼ ਬੱਸੀ ਜੀ ਔਰ ਸਾਰੀ ਸੰਗਤ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਜੋ ਅੱਜ ਇੱਕ ਮੰਚ ਤੇ ਇਕੱਠੇ ਹੋ ਕੇ ਕਾਂਗਰਸ ਪਾਰਟੀ ਨੂੰ ਵੋਟਾਂ ਪਾ ਕੇ ਸਰਦਾਰ ਗੁਰਜੀਤ ਸਿੰਘ ਔਜਲਾ ਨੂੰ ਪਹਿਲੇ ਨੰਬਰ ਤੇ ਲਿਆਓ ਤੇ ਇਹਨਾਂ ਕੁਝ ਕਹਿੰਦਾ ਮੈਂ ਧੰਨਵਾਦ ਕਰਦਾ।
ਤੇ ਸੰਵਿਧਾਨ ਨੂੰ ਇਹ ਲੋਕ ਬਦਲਣਾ ਚਾਹੁੰਦੇ ਹੈ ਔਰ ਇਹ ਨਹੀਂ ਚਾਹੁੰਦੇ ਕਿ ਜਿਹੜੇ ਹੱਕ ਹਕੂਕ ਬਾਬਾ ਸਾਹਿਬ ਅੰਬੇਦਕਰ ਨੇ ਸਭ ਨੂੰ ਸਾਂਝੇ ਤੌਰ ਤੇ ਦਿੱਤੇ ਸੀ। ਬਾਬਾ ਸਾਹਿਬ ਅੰਬੇਦਕਰ ਨੇ ਬਾਬਾ ਨਾਨਕ ਦੇ ਫਲਸਫੇ ਨੂੰ ਅੱਗੇ ਵਧਾਇਆ ਔਰ ਜਿਹਨੂੰ ਕਹਿੰਦੇ ਆ ਨਾ ਕਿ ਸਾਂਝੀ ਵਾਰਤਾ, ਸਾਂਝੀ ਵਾਰਤਾ ਦੀ ਗੱਲ ਜਿਹੜੀ ਹੈ ਸਾਡਾ ਸੰਵਿਧਾਨ ਸਿਖਾਉਂਦਾ ਸਾਨੂੰ, ਉਹਦੇ 'ਚ ਸਾਂਝੀ ਵਾਰਤਾ ਹੈ। ਔਰ ਮੈਂ ਤੁਹਾਨੂੰ ਬੇਨਤੀ ਕਰਨ ਵਾਸਤੇ ਆਇਆ, ਮੈਂ ਤੁਹਾਨੂੰ ਇਹ ਗੱਲ ਕਹਿਣ ਵਾਸਤੇ ਆਇਆ ਬਈ ਤੁਸੀਂ ਸਾਰਿਆਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਤੇ ਉਹਨਾਂ ਨੂੰ ਬਾਨਵੇਂ ਸੀਟਾਂ ਦੇ ਦਿੱਤੀਆਂ, ਉਹਨਾਂ ਨੂੰ ਸੀਟਾਂ ਦਿੱਤੀਆਂ ਤੁਸੀਂ ਔਰ ਤੁਸੀਂ ਉਹਨਾਂ ਨੂੰ ਜਿਤਾ ਲਿਆ। ਅੱਜ ਹਾਲਾਤ ਕੀ ਹੈ? ਅੱਜ ਜਿੰਨੀ ਡਿਵੈਲਪਮੈਂਟ ਦੇ ਕੰਮ ਹੋਏ ਆ, ਸਾਰੇ ਹੀ ਕੰਮ ਕਾਂਗਰਸ ਦੇ ਟਾਈਮ ਤੇ ਹੋਏ ਆ। ਕੋਈ ਉਹਦੇ ਬਾਅਦ ਇੱਕ ਵੀ ਇੱਟ ਇਸ ਇਲਾਕੇ 'ਚ ਲੱਗੀ ਹੋਈ ਤੇ ਮੈਨੂੰ ਦੱਸ ਦਿਓ, ਕੋਈ ਵੀ ਇੱਕ ਇੱਟ। ਬਈ ਅੰਮ੍ਰਿਤਸਰ ਦੇ ਵਿੱਚ ਕੋਈ ਵੀ ਮੁੰਡਿਆਂ ਦਾ ਕਾਲਜ ਨਹੀਂ ਸੀ। ਮੇਰੇ ਕੋਲ।